ਮਸੀਤਾਂ ਆਪਣੀ ਗਲੀ ਵਿੱਚ ਤਿੰਨ ਚਾਰ ਹੈਗੀਆਂ ਨੇ, ਇੱਕ ਸ਼ੀਆ ਦੀ, ਇੱਕ ਸੁੰਨੀਆਂ ਦੀ, ਇੱਕ ਵਹਾਬੀਆਂ ਦੀ, ਇੱਕ ਅੱਧੀ ਨਿਊਟਰਲ ਵੀ ਹੈਗੀ ਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਇੰਨੀਆਂ ਮਸੀਤਾਂ ਵਿੱਚੋਂ ਕਿਹੜੀ ਵਿੱਚ ਜਾਈਏ। ਤੇਰੀਆਂ ਮਸੀਤਾਂ ਵਿੱਚੋਂ ਗਾਲਾਂ ਕੱਢਣ ਦੀ ਆਵਾਜ਼ ਬਹੁਤੀ ਆਉਂਦੀ ਐ। ਕੋਈ ਸੁੰਨੀਆਂ ਨੂੰ ਬੁਰਾ ਕਹਿੰਦਾ ਹੈ ਤੇ ਕੋਈ ਸ਼ੀਆ ਨੂੰ। ਉੱਥੇ ਮੁਸਲਮਾਨਾਂ ਵਾਲੀ ਗੱਲ ਤਾਂ ਇੱਕ ਵੀ ਨਹੀਂ। ਉਹ ਚਲੋ ਛੱਡੋ, ਤੁਸੀਂ ਘਰੇ ਨਮਾਜ਼ ਪੜ੍ਹ ਲਿਆ ਕਰੋ, ਪੁੱਤਰ ਨੇ ਗੱਲ ਮੁਕਾਉਣ ਦੀ ਕੀਤੀ। ਤਾਏ ਦੇ ਆਪਣੇ ਸਕੇ ਸੋਂਦਰੇ, ਸਾਰਾ ਪਿੰਡ, ਟੱਬਰ, ਕੁਣਬਾ ਤੇ ਆਪਣਾ ਘਰ। ਉੱਥੇ ਬਿਆਸ ਦੇ ਕੰਢੇ ਉਹਨਾਂ ਦਾ ਲਹੂ ਕੱਚੀ ਮਿੱਟੀ ਉੱਤੇ ਖਿੰਡ ਗਿਆ ਸੀ। ਬੰਦਾ ਬੰਦੇ ਨਾਲੋਂ ਵਿਛੜਿਆ, ਅੰਗ ਅੰਗ ਨਾਲੋਂ ਭਾਰੀ ਵੱਢ ਟੁੱਕ ਹੋਈ। ਉਸੇ ਥਾਂ ਉਹਨਾਂ ਦੀਆਂ ਅੱਖਾਂ ਔਰਤਾਂ ਤੇ ਬੱਚੇ ਵਹਿਸ਼ੀ ਪੈਰਾਂ ਹੇਠ ਮਿੱਧ ਘੱਤੇ ਸਨ। ਹੁਣ ਦਿਲਗੀਰ ਦੀ ਵਾਰੀ ਸੀ ਰੋ ਪੈਣ ਦੀ। ਉਹਨੇ ਉੱਠ ਕੇ ਤਾਏ ਨੂੰ ਜੱਫੀ ਪਾ ਲਈ। ਮੈਂ ਵੀ ਪਨਾਹੀ, ਤੂੰ ਵੀ ਪਨਾਹੀ। ਮੈਂ ਇੱਥੇ ਜੰਮਿਆ ਸਾਂ। ਹਾਂ, ਹਾਂ, ਹਾਂ। ਉਹ ਰੋਂਦਾ ਹੱਸ ਪਿਆ। ਸੁਣਿਆ ਹੈ, ਅੜਿਆ ਹੁਣ ਅਸੀਂ ਬੰਦੇ ਨਹੀਂ ਰਹੇ, ਪਨਾਹਗੀਰ ਹੋ ਗਏ ਹਾਂ।